ਨਜ਼ਰਬੰਦ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ ਸਾਡੇ ਜਿਹੜੇ ਭਰਾਤਰੀ ਜਥੇਬੰਦੀਆਂ ਨੇ, ਮੇਰੇ ਸਾਥੀਆਂ ਨੂੰ ਪਤਾ ਲੱਗਾ ਤੇ ਸਾਡੇ ਜਿਹੜੇ ਭਰਾਤਰੀ ਜਥੇਬੰਦੀਆਂ ਨੇ ਉਹਨਾਂ ਨੇ ਆ ਕੇ ਗਿੱਦੜਬਾਹਾ ਵਿਖੇ ਜਿਹੜਾ ਥਾਣਾ ਹੈ ਉੱਥੇ ਥਾਣੇ ਦਾ ਘਿਰਾਓ ਕੀਤਾ। ਤੇ ਮੈਂ ਇਹਨਾਂ ਸਾਥੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਸਾਡੀ ਜਿਹੜੀ ਯੂਨੀਅਨ ਡੀਟੀਐਫ ਯੂਨੀਅਨ ਹੈ ਤੇ ਸਾਡੇ ਜਿਹੜੇ ਭਰਾਤਰੀ ਜਥੇਬੰਦੀਆਂ ਨੇ ਕਿ ਇਹਨਾਂ ਦੇ ਆਉਣ ਕਰਕੇ ਘਿਰਾਓ ਕਰਨ ਤੋਂ ਬਾਅਦ ਇਹਨਾਂ ਸਾਥੀਆਂ ਨੇ ਮੈਨੂੰ ਬਿਲਕੁਲ ਸਹੀ ਤਰੀਕੇ ਨਾਲ ਸਹੀ ਸਲਾਮਤ, ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਹੋਈ ਤੇ ਮੈਨੂੰ ਇਹਨਾਂ ਨੇ ਰਿਹਾ ਕਰਵਾ ਲਿਆ ਇੱਥੋਂ। ਹਾਂ, ਤੇ ਇੱਕ ਗੱਲ ਮੈਂ ਤੁਹਾਨੂੰ ਹੋਰ ਕਹਾਂਗਾ ਕਿ ਜਿਹੜੀ ਸਰਕਾਰ ਹੈ ਉਹ ਪੂਰੇ ਬੁਖਲਾਹਟ ਦੇ ਵਿੱਚ ਹੈ। ਇਹਦਾ ਤੁਸੀਂ ਇੱਕ ਛੋਟਾ ਜਿਹਾ ਦੇਖ ਹੀ ਚੁੱਕੇ ਹੋ ਰਿਐਕਸ਼ਨ ਹੈ ਜਿਹੜਾ। ਤੇ ਅਸੀਂ ਸੰਘਰਸ਼ ਕਰਦੇ ਰਹਾਂਗੇ, ਅਸੀਂ ਆਪਦੇ ਜਿਹੜੇ ਆ ਹੱਕੀ ਮੰਗਾਂ ਨੇ ਉਹਨਾਂ ਵਾਸਤੇ ਲੜਦੇ ਰਹਾਂਗੇ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਧੰਨਵਾਦ ਸਰ। ਮੈਰੀਟੋਰੀਅਸ ਟੀਚਰ ਯੂਨੀਅਨ ਪੰਜਾਬ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ।
ਤੁਹਾਡੇ ਧਿਆਨ ਦੇ ਵਿੱਚ ਲਿਆਂਦਾ ਜਾ ਰਿਹਾ ਹੈ ਕਿ ਕੱਲ ਮੈਰੀਟੋਰੀਅਸ ਸਕੂਲ ਟੀਚਰ ਯੂਨੀਅਨ ਵੱਲੋਂ ਜਲੰਧਰ ਵਿਖੇ ਮੁੱਖ ਮੰਤਰੀ ਨੂੰ ਸਵਾਲ ਪੁੱਛਣ ਜਾ ਰਹੇ ਸੀਗੇ, ਜਿਹਦੇ ਵਿੱਚ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵਿੱਚੋਂ 230 ਦੇ ਵਿੱਚੋਂ 86 ਮੈਰਿਟਾਂ ਜਿਹੜੀਆਂ ਇਕੱਲੇ ਮੈਰੀਟੋਰੀਅਸ ਸਕੂਲ ਦੀਆਂ, 118 ਬੱਚੇ ਜਿਹੜੇ ਆ ਜੇਈ ਮੇਨ ਕਲੀਅਰ ਆ। ਮੁੱਖ ਮੰਤਰੀ ਵੱਡੇ ਵੱਡੇ ਦਾਅਵੇ ਕਰਦਾ ਵੀ ਇਸ ਤਰ੍ਹਾਂ ਕਰਕੇ ਸਾਡੇ ਸਰਕਾਰੀ ਸਕੂਲਾਂ ਦੇ ਬੱਚੇ ਜੇਈ ਕਲੀਅਰ ਕਰ ਰਹੇ ਆ, ਨੀਟ ਕਲੀਅਰ ਕਰ ਰਹੇ ਆ, ਪਰ ਅਸਲ ਦੇ ਵਿੱਚ ਜਿਹੜਾ ਲੋਕਾਂ ਦੀ ਆਵਾਜ਼ ਨੂੰ ਦਬਾਉਣਾ ਚਾਹੁੰਦੇ ਆ। ਇਸ ਧਰਨੇ ਤੋਂ ਬੁਖਲਾਹਟ 'ਚ ਆਈ ਹੋਈ ਸਰਕਾਰ ਨੇ ਅੱਜ ਸਾਡੇ ਸੂਬਾ ਕੋਆਰਡੀਨੇਟਰ ਰਾਕੇਸ਼ ਕੁਮਾਰ ਜੀ ਨੂੰ ਗਿੱਦੜਬਾਹਾ ਥਾਣੇ ਦੇ ਵਿੱਚ ਜਿਹੜਾ ਉਹ ਨਜ਼ਰਬੰਦ ਕਰ ਲਿਆ ਸੀਗਾ। ਫੌਰੀ ਤੌਰ ਤੇ ਡੀਟੀਐਫ ਯੂਨੀਅਨ ਵੱਲੋਂ, ਭਰਾਤਰੀ ਜਥੇਬੰਦੀ ਵੱਲੋਂ ਸਾਡੀ ਜਿਹੜੀ ਬਹੁਤ ਜ਼ਿਆਦਾ ਮਦਦ ਕੀਤੀ ਗਈ। ਮੈਰੀਟੋਰੀਅਸ ਟੀਚਰ ਯੂਨੀਅਨ ਵੱਲੋਂ ਅਸੀਂ ਥਾਣੇ ਦਾ ਘਿਰਾਓ ਕੀਤਾ ਤੇ ਯੂਨੀਅਨ ਦੀ ਜਿਹੜੀ ਆ ਸਭ ਤੋਂ ਵੱਡੀ ਜਿੱਤ ਆ ਕਿ ਤੁਰੰਤ ਜਿਹੜਾ ਹੈਗਾ ਸਾਡੇ ਸਾਥੀ ਨੂੰ ਜਿਹੜਾ ਉਹ ਰਿਹਾ ਕੀਤਾ ਗਿਆ। ਭਰਾਤਰੀ ਜਥੇਬੰਦੀਆਂ ਜਿੰਦਾਬਾਦ,
ਜ਼ਿੰਦਾਬਾਦ, ਜ਼ਿੰਦਾਬਾਦ।
ਸਾਡਾ ਏਕਾ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ,
ਜ਼ਿੰਦਾਬਾਦ, ਜ਼ਿੰਦਾਬਾਦ। ਮੁਰਦਾਬਾਦ, ਮੁਰਦਾਬਾਦ।
ਕਰੀਬ 9:30 ਵਜੇ ਮੈਨੂੰ ਫੋਨ ਆਇਆ ਕਿ ਸੂਬਾ ਕਨਵੀਨਰ ਮੈਰੀਟੋਰੀਅਸ ਸਕੂਲ ਰਾਕੇਸ਼ ਕੁਮਾਰ ਜੀ ਨੂੰ ਜਿਹੜਾ ਹੈਗਾ ਆ ਪੁਲਿਸ ਨੇ ਅਰੈਸਟ ਕੀਤਾ ਆ ਕੱਲ੍ਹ ਦੇ ਧਰਨੇ ਦੇ ਬਾਬਤ। ਤਾਂ ਨਾਲ ਦੀ ਨਾਲ ਮੈਂ ਸਾਡੇ ਸੀਨੀਅਰ ਆਗੂ ਸਰਦਾਰ ਰਜਿੰਦਰ ਸਿੰਘ ਜੀ, ਅਵਤਾਰ ਸਿੰਘ ਜੀ, ਗੁਰਮੀਤ ਸਿੰਘ ਨਾਲ ਸੰਪਰਕ ਕੀਤਾ ਤੇ ਜਦ ਅਸੀਂ ਗਿੱਦੜਬਾਹਾ ਪੁਲਿਸ ਸਟੇਸ਼ਨ ਦੇ ਵਿੱਚ ਆ ਕੇ ਜਿਹੜਾ ਪੁਲਿਸ ਮੁਲਾਜ਼ਮਾਂ ਨਾਲ ਗੱਲਬਾਤ ਕੀਤੀ, ਗੱਲਬਾਤ ਕਰਨ ਤੋਂ ਬਾਅਦ ਅਸੀਂ ਉਹਨਾਂ ਨੂੰ ਇਸ ਗੱਲ ਤੇ ਪੂਰਾ ਅਟਲ ਰਹਿ ਕੇ ਪਹਿਰਾ ਦੇਣ ਦੀ ਕੋਸ਼ਿਸ਼ ਕੀਤੀ ਕਿ ਜੇਕਰ ਸਾਡਾ ਸਾਥੀ ਸਮੇਂ ਸਿਰ ਤੁਸੀਂ ਸਾਡੇ ਹਵਾਲੇ ਨਾ ਕੀਤਾ ਤਾਂ ਅਸੀਂ ਜਿਹੜਾ ਹੈਗਾ ਥਾਣੇ ਦਾ ਰਾਤ ਨੂੰ ਪੱਕਾ ਘਿਰਾਓ ਕਰਾਂਗੇ। ਤੇ ਨਤੀਜੇ ਦੇ ਵਿੱਚ ਜਿਹੜਾ ਹੈਗਾ ਸਾਡਾ ਸਾਥੀ ਉਹਨਾਂ ਨੇ ਸਾਨੂੰ ਕੁਝ ਹੀ ਚੰਦ ਹੀ ਪਲਾਂ ਦੇ ਵਿੱਚ ਵਾਪਸ ਸਾਨੂੰ ਦਿੱਤਾ ਆ। ਤੇ ਅਸੀਂ ਇਹ ਬਾਕੀ ਦੇ ਜਿਹੜੇ ਸਾਥੀ ਹੈਗੇ ਆ, ਉਹਨਾਂ ਨੂੰ ਵੀ ਕਹਿੰਦੇ ਆ ਵੀ ਨਿਸ਼ਚਿੰਤ ਹੋ ਕੇ ਜਿਹੜਾ ਹੈਗਾ ਜਥੇਬੰਦੀ ਦੇ ਨਾਲ ਕੰਮ ਕਰੋ। ਜਥੇਬੰਦੀ ਦਿਨ ਪੁਰ ਰਾਤ ਤੁਹਾਡੇ ਦੇ ਨਾਲ ਖੜੀ ਆ, ਤੁਹਾਡੇ ਹੱਕਾਂ ਵਾਸਤੇ ਤੁਹਾਡੇ ਨਾਲ ਦਿਨ ਪੁਰ ਰਾਤ ਜਦੋਂ ਵੀ ਲੋੜ ਪਊਗੀ ਉਦੋਂ ਹੀ ਅਸੀਂ ਤੁਹਾਡੇ ਨਾਲ ਖੜੇ ਹੋਵਾਂਗੇ। ਇਸੇ ਤਰ੍ਹਾਂ ਹੀ ਜਿਵੇਂ ਹੁਣ ਜਿਹੜੀ ਹੈਗੀ ਆ ਸੱਚ ਦੀ ਜਿੱਤ ਹੋਈ ਆ, ਇਸੇ ਤਰ੍ਹਾਂ ਹੀ ਜਥੇਬੰਦੀ ਤੁਹਾਡੀ ਝੋਲੀ ਦੇ ਵਿੱਚ ਸੱਚ ਦੀਆਂ ਜਿੱਤਾਂ ਪਾਉਂਦੀ ਰਹੇਗੀ। ਡੈਮੋਕ੍ਰੈਟਿਕ ਟੀਚਰ ਫਰੰਟ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।